ਥੋੜੀ ਜੀ ਮੱਝ ਤੇਰੀ ਮਧਰੀ ਗੋਡੀ ਜਾਣਾ ਸਮਝ।
ਮਾਦਰੀ ਤਾਂ ਹੈਗੀ ਆ ਵੀਰੇ, ਦੇਖੋ ਸਾਹਮਣੇ ਆ, ਕੱਦ ਨਹੀਂ ਲੁਕਦਾ, ਪਰ ਦੁੱਧ ਜਦੋਂ ਕੱਢਿਆ ਨਾ ਉਦੋਂ ਪਤਾ ਲੱਗੂ ਵੀ ਕੀ ਕੱਢਦੀ ਆ।
ਹੈ ਹਾਏ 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 ਓਏ, ਆ ਦੇਖ ਲਓ ਓਏ।
ਕਰਮ ਵਾਲੀ ਭਾਂਡੇ ਭਰੂ।
ਕਹਿੰਦਾ ਕੱਦ ਕੁੱਦ ਤੇ ਨਾ ਜਾਇਓ ਬਾਈ, ਜਿਹੜੀ ਚੀਜ਼ ਮੇਨ ਚਾਹੀਦੀ ਹੈ ਨਾ ਦੁੱਧ, ਆਹ ਦੇਖ ਲਓ ਬਾਈ ਓਏ ਜਮਾ।
ਹੂੰ।
ਬਾਈ ਸਵਾਗਤ ਹੈ, ਜਮਾ ਤੋਹਫੇ ਲੈ ਕੇ ਆਇਆ ਦੁੱਧ ਵਾਲਾ, ਪੰਡ ਲੇਵੇ ਦੀ ਲੱਗੀ ਹੋਈ ਆ, ਆਪ ਹੀ ਚੈੱਕ ਕਰ ਲਓ ਬਾਈ। ਗਿੱਠੀ ਲੇਵਾ ਬਾਹਰ ਨੂੰ ਆ, ਗਿੱਠੀ ਅੰਦਰ ਨੂੰ ਆ। ਪਿੰਡ ਸੰਘੇੜਾ, ਬਿੰਦਰ ਬਾਈ ਦਾ ਨਾਂ ਹੈਗਾ। ਬਾਈ ਕਹਿੰਦਾ ਦੂਜੇ ਸੂਏ ਲਿਆਂਦੀ ਸੀ, ਚੌਦਾਂ ਪਲੱਸ ਚੱਲੀ ਹੋਈ ਆ। ਥੋੜੀ ਜੀ ਸਮੱਦਰ ਜ਼ਰੂਰ ਹੈ, ਪਰ ਕਰਮ ਵਾਲੀ ਨੇ ਜਿਹੜੀ ਜਿਹੜਾ ਜਿਹੜੀ ਚੀਜ਼ ਮੇਨ ਇਹਦੇ ਲੱਗੀ ਆ ਨਾ, ਹਰੇਕ ਦੇ ਨਹੀਂ ਲੱਗੀ ਹੁੰਦੀ। ਆਹ ਦੇਖ ਲਓ ਬਾਈ ਓਏ, ਮੁੱਠੀ ਵਾਲੀ ਜੀ ਸਮੱਦਰ ਹੈ, ਉਹ ਤੁਹਾਨੂੰ ਪਹਿਲਾਂ ਦੱਸ ਦਿੰਦੇ ਆ। ਬਿਲਕੁਲ ਇੱਕ ਘਰੇਲੂ ਪਰਿਵਾਰ ਦੇ ਘਰੇ ਆ, ਬਿੰਦਰ ਬਾਈ ਦਾ ਨਾਂ ਹੈਗਾ। ਘਰਦਿਆਂ ਗੱਲ ਕੱਚੇ ਕਿੱਲੇ ਇਹ ਨਾਂ ਹੈਗਾ। ਕੀ ਹਾਲ ਆ ਬਾਈ ਬਿੰਦਰਾ?
ਵਧੀਆ ਵੀਰੇ, ਸਤਿ ਸ੍ਰੀ ਅਕਾਲ।
ਠੀਕ ਹੈ, ਸਤਿ ਸ੍ਰੀ ਅਕਾਲ ਬਾਈ ਬਿੰਦਰਾ। ਬਿੰਦਰਾ, ਐਡਰੈਸ ਆਪਾਂ ਬਾਅਦ ਚ ਦੇਵਾਂਗੇ।
ਹਾਂ ਵੀਰੇ, ਠੀਕ ਆ ਵੀਰੇ।
ਸਾਨੂੰ ਨਾ ਯਾਰ ਆਹ ਤੋਹਫੇ ਦੀ ਜਮਾ ਓਰੀਜਨਲ ਡਿਟੇਲ ਦੱਸ ਦੇ, ਓਰੀਜਨਲ ਸੂਆ ਕਿੰਨਵਾਂ ਬਾਈ?
ਇਹ ਵੀਰੇ ਆਪਾਂ ਦੂਜੇ ਸੂਏ ਲਿਆਂਦੀ ਸੀਗੀ, ਖਰੀਦੀ ਆ ਇਹ।
ਠੀਕ ਹੈ, ਦੂਜੇ ਸੂਏ ਆਪਾਂ ਖਰੀਦੀ,
ਤੇ ਦੂਜੇ ਸੂਏ ਲਿਆ ਕੇ ਆਪਾਂ ਉਦੋਂ ਤੇਰਾਂ ਕਿਲੋ ਦੁੱਧ ਚੋਇਆ।
ਦੂਜੇ ਸੂਏ ਤੇਰਾਂ ਲੀਟਰ ਚੱਲੀ ਹੈ। ਠੀਕ ਠੀਕ ਹੈ, ਚੌਥੇ ਸੂਏ ਕਿੰਨਾ ਦੁੱਧ ਕੱਢਿਆ?
ਹਾਂ, ਉਸ ਤੋਂ ਬਾਅਦ ਦੋ ਸੂਏ ਲੈ ਲਏ ਆਪਾਂ ਘਰੇ ਇਹਦੇ ਮੰਨ ਲਾ। ਹਾਂ, ਹੁਣ ਚੌ ਮੰਨ ਲਾ ਨੇ ਚੌਦਾਂ ਲੀਟਰ ਤੋਂ ਪਲੱਸ ਚੱਲੀ ਆ ਵੀਰੇ।
ਆਹ ਦੇਖ ਲਓ ਇਹ ਸੱਜਣੋ, ਆਹ ਸੇ ਅੰਦਰ ਬਾਹਰ ਦਾ ਹਵਾਨਾ ਪੰਡ ਲੇਵੇ ਦੀ।
ਹਾਂ
ਇਹ ਤੁਹਾਨੂੰ ਮੈਂ ਕਰਮ ਵਾਲੀ ਦੇ ਥੱਲੇ ਹਵਾਨਾ ਦਿਖਾਵਾਂ ਨਾ, ਕਰ ਲਓ ਚੈੱਕ ਬਾਈ। ਬਿੰਦਰਾ, ਜਮਾ ਓਰੀਜਨਲ ਸੂਆ ਕਿੰਨਵਾਂ ਦੱਸਦਾ ਬਾਈ?
ਹਾਂ ਵੀਰੇ, ਚੌਥਾ ਲਾ ਲਾ ਵੀਰੇ, ਬਾਕੀ ਮਾਲਕਾਂ ਦੀ ਸਮਝ ਨਾਲ ਲਾ ਲਿਆ, ਆਪਾਂ ਨੂੰ ਜਾਨੀ ਦੂਜੇ ਸੂਏ ਕਹਿ ਕੇ ਦਿੱਤੀ ਜਦੋਂ ਲੈਤੀ ਸੀ ਆਪਾਂ।
ਆਹ ਗੱਲ ਨਾ ਯਾਰ ਬਿੰਦਰਾ ਤੇਰੀ ਸਾਨੂੰ ਬਹੁਤ ਵਧੀਆ ਲੱਗੀ।
ਬਾਕੀ ਜਿਹਨੇ ਆਪਦੀ ਸਮਝ ਨਾਲ ਲੈਣੀ ਆ ਵੀਰੇ, ਦੇਖ ਕੇ ਲਓ।
ਬਿੰਦਰ ਕਹਿੰਦਾ ਬਾਈ, ਇਹਦਾ ਕਹਿਣਾ ਬਾਈ ਦਾ ਕਹਿੰਦਾ ਵੀ ਜਿਹੜੇ ਦੇ ਬਾਈ ਨਾਲ ਸਾਡਾ ਕੋਈ ਰਾਬਤਾ ਬਣਦਾ ਹੈ, ਆਪਦੀ ਸਮਝ ਨਾਲ ਲੈ ਜੇ, ਕਹਿੰਦਾ ਸਾਡੇ ਮੁਤਾਬਕ ਚੌਥਾ ਸੂਆ ਹੈ। ਠੀਕ ਹੈ ਬਿੰਦਰਾ।
ਹਾਂ,
ਜੇ ਬਿੰਦਰਾ ਹੁਣ ਆਪਾਂ ਇਹਦੀ ਗੱਲ ਕਰੀਏ ਬਾਈ, ਵਪਾਰ ਦਾ ਕੰਮ ਤਾਂ ਹੈ ਨਹੀਂ ਹਨਾ, ਤਿਆਰੀ ਬਹੁਤ ਚੰਗੀ, ਹਾਂ ਤਿਆਰੀ ਬਹੁਤ ਚੰਗੀ ਕਰੀ ਆ ਬਿੰਦਰਾ।
ਨਾ ਨਾ ਵੀਰੇ, ਘਰੇਲੂ ਮੱਝ ਆ, ਕਿੱਥੋਂ ਮਰਜ਼ੀ ਪਤਾ ਕਰ ਲਓ।
ਕਿੰਨਾ ਦੁੱਧ ਪਾ ਦੂਗੀ ਬਾਈ?
ਦੁੱਧ ਵੀਰੇ ਦੇ ਆਪਣੇ ਕੋਲੇ ਚੌਦਾਂ ਪਲੱਸ ਚੱਲੀ ਆ ਨਾਰਮਲ ਸੇਵਾ ਤੇ। ਦੁੱਧ ਵਾਲੀ ਦਾ ਮੱਸੀ ਮੋਟਰ ਆ ਇਹ,
ਹਾਂ ਠੀਕ ਹੈ, ਬਾਈ ਕਹਿੰਦਾ ਦੁੱਧ ਵਾਲੀ ਦਾ ਮੱਸੀ ਮੋ।
ਜਿੰਨਾ ਪਾਲੋਗੇ ਕੱਢ ਲੋਗੇ, ਖਾਣ ਪੀਣ ਨੂੰ ਖੁੱਲੀ ਪੂਰੀ,
ਹਾਂ ਆਹ ਦੇਖ ਲਓ ਸੱਜਣੋ ਓਏ, ਪਿੰਡ ਸੰਘੇੜੇ ਤੋਂ ਨਾ ਕੋਈ ਚੀਜ਼।
ਕੋਈ ਨੁਕਸ ਨਹੀਂ ਮੱਝ ਚ ਵੀਰੇ। ਆਪਦੀ ਛਾਂਟ ਪਰਖ ਕੇ ਲਵੋ ਜਿਹਨੇ ਲੈਣੀ ਆ, ਆਪਾਂ ਨੂੰ ਕੋਈ ਐ ਨਹੀਂ ਹੈਗਾ ਵੀ ਨੁਕਸ ਆ ਤਾਂ ਵੇਚਣੀ ਆ।
ਠੀਕ ਹੈ ਬਾਈ। ਹਾਂ ਬਾਕੀ ਇੱਕ ਗੱਲ ਹੈਗੀ ਆ ਬਿੰਦਰਾ, ਜਿਹਨੇ ਦੁੱਧ ਵੇਖਣਾ ਉਹ ਸਿੰਗ ਤੇ ਕੱਦ ਨਹੀਂ ਦੇਖਦਾ।
ਹਾਂ ਹਾਂ ਵੀਰੇ, ਉਹ ਨਹੀਂ ਦੇਖਦਾ ਵੀਰੇ, ਜਦੋਂ ਬਾਲਟੀ ਤਾਹਾਂ ਨੂੰ ਆਈ ਫੇਰ ਪਤਾ ਲੱਗੂ।
ਹਾਂ ਬਿੰਦਰਾ ਕਹਿੰਦਾ ਕੱਦ ਕੁੱਦ ਤੇ ਨਾ ਜਾਇਓ ਬਾਈ, ਜਿਹੜੀ ਚੀਜ਼ ਮੇਨ ਚਾਹੀਦੀ ਹੈ ਨਾ ਦੁੱਧ, ਆਹ ਦੇਖ ਲਓ ਬਾਈ ਓਏ ਜਮਾ ਨਾ ਗਾੜੀ ਗੂੜੀ ਚੈੱਕ ਕਰ ਲਓ, ਅੰਦਰ ਬਾਹਰ ਦਾ ਲੇਵਾ ਬਾਈ।
ਹੂੰ ਭਾਂਡਾ ਦੇਖ, ਲੇਵਾ ਦੇਖ ਮੈਂ ਇਹਦਾ ਵੀਰੇ,
ਤੇ ਤੁਸੀਂ ਨਾ ਲਿਓਟੀ ਬਾਕਮਾਲ ਲੱਗੀ ਐ, ਆਹ ਦੇਖ ਲਓ।
ਗਾਈਆਂ ਨਾਲ ਦਾ ਵੀਰੇ, ਚੱਫ ਗਾਈਆਂ ਨਾਲ ਦਾ।
ਹਾਂ ਅਮਰੀਕਨ ਗਾਵਾਂ ਵਾਲਾ ਕੰਮ ਆ ਬਾਈ ਕਹਿੰਦਾ, ਤੇ ਵਜਨ ਵਿੱਢ ਵੀ ਬਹੁਤ ਹੈ, ਤੇ ਸਿੰਗਲ ਹੱਡੀ ਜਾ ਗਈ, ਪਿੱਠ ਬੜਾ ਚੱਕਮਾ ਲੱਗਿਆ ਹੋਇਆ।
ਅੱਗੇ ਨਾਲ ਤਾਂ ਬਣੀ ਵੀ ਵੱਧ ਆ ਵੀਰੇ ਮੈਂ ਐਤਕੀ।
ਹਾਂ ਕਿਹੜੇ ਕਿਹੜੇ ਤੋਂ ਬਾਈ ਇਹ ਆਈ ਹੋਈ ਹੈ?
ਬਰਾਟ ਵੀਰਾਂ ਵਾਲੀ ਦਾ ਵੀਰੇ, ਆਪਣੇ ਕੋਲ ਸਟਰਾ ਵੀ ਪਏ ਨੇ।
ਠੀਕ ਹੈ ਬਾਈ, ਲਓ ਵੀ ਸੱਜਣੋ, ਜਿਹਦੀ ਤੂਤੀ ਬੋਲਦੀ ਹੈ ਨਾ ਬਰਾਟ ਦੀ, ਉਹ ਤੋਂ ਬਾਈ ਕਹਿੰਦਾ ਗੱਬਣ ਸਟਰਾ ਕੋਲੇ ਪਈ ਐ।
ਹਾਂ। ਹੂੰ
ਤੇ ਕਰਮ ਵਾਲੀ ਦੇ ਜੇ ਕਿਸੇ ਨੇ ਬੱਚੇ ਬੱਚੇ ਲੈ ਕੇ ਨਾ, ਆਹ ਦੇਖ ਲਓ ਏ, ਤੇ ਦੁੱਧ ਤੇ ਲਾਉਣੀ ਐ ਜਾਂ ਫਿਰ ਮੂੰਹ ਮਿੱਠ।
ਪਿਛਲੇ ਸੂਏ ਦੀ ਕੱਟੀ ਵੀ ਖੜੀ ਆ ਵੀਰੇ, ਸਾਲ ਦੀ ਤਾਂ ਐਡੀ ਝੋਲੀ ਆ, ਦੇਖ ਲਿਓ।
ਠੀਕ ਹੈ ਬਾਈ, ਠੀਕ ਹੈ।
ਹਾਂ
ਬਾਈ ਕਹਿੰਦਾ ਆਪਣੇ ਕੋਲੇ ਕੱਟੀ ਵੀ ਖੜੀ ਆ ਤੇ ਤੁਸੀਂ ਚੈੱਕ ਕਰ ਲਓ ਸੱਜਣੋ, ਪਿੰਡ ਸੰਘੇੜਾ ਤੋਂ। ਲੈ ਹੁਣ ਇਹ ਦੱਸ ਦੇ
ਹਾਂ ਵੀਰੇ।
ਬੰਦਰਾ, ਇਹਦਾ ਕਰਮ ਵਾਲੀ ਦਾ ਰੇਟ ਕੀ ਹੈ?
ਹਾਂਜੀ ਹਾਂਜੀ। ਰੇਟ ਵੀਰੇ ਫੋਨ ਤੇ ਕਰ ਦਾਂਗੇ।
ਬਾਹਲਾ ਤਾਂ ਨਹੀਂ ਹੁੰਦਾ ਬਾਈ?
ਨਾ ਨਾ, ਰੇਟ ਜਾਇਜ਼ ਹੋਊ ਵੀਰੇ, ਲੋਕਾਂ ਵਾਲਾ ਕੰਮ ਨਹੀਂ ਹੈਗਾ ਵੀ ਐਵੇਂ ਮਾਰ ਠੱਡਾ ਦੋ ਲੱਖ ਤੇ ਮਾਰ ਜਾਂ ਪੌਣੇ ਦੋ ਤੇ ਮਾਰ, ਉਹ ਵੀ ਗੱਲ ਨਹੀਂ ਹੈਗੀ।
ਲਓ ਵੀ ਸੱਜਣੋ, ਬੰਦਾ ਵੀ ਜਮਾ ਸਿੱਧਾ ਹੀ ਹੈ ਤੇ ਬੰਦੇ ਹੈ ਵੀ ਨਰਮ ਹੈ।
ਹਾਂ ਹਾਂ
ਕਹਿੰਦਾ ਉਹ ਕੰਮ ਜਾਹੇ ਨਹੀਂ ਗਾ, ਲੱਖਾਂ ਵਾਲਾ ਹਿਸਾਬ ਨਹੀਂ, ਕਹਿੰਦਾ ਦੁੱਧ ਦਾ ਮੁੱਲ ਹੀ ਲਵਾਂਗੇ।
ਹਾਂ।
ਲੈ ਬੋਲ ਦੇ ਐਡਰੈਸ ਬਿੰਦਰਾ।
ਐਡਰੈਸ ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ ਵੀਰੇ, ਮੇਨ ਅੱਡੇ ਦੇ ਉੱਤੇ ਹੀ ਘਰ ਆ ਆਪਣਾ, ਸ਼ਾਂਤੀ ਵਾਲੇ ਅੱਡੇ ਤੇ।
ਹਾਂਜੀ, ਸੰਘੇੜੇ ਜਮਾ ਬੱਸ ਸਟੈਂਡ ਦੇ ਸਾਹਮਣੇ ਘਰ ਹੈ। ਫੋਨ ਨੰਬਰ ਕਿੰਨਾ ਵੀਰ ਜੀ?
ਚੁਰਾਨਵੇਂ ਸੱਤ ਨੜਿੰਨਵੇਂ ਤੀਹ ਤਿੰਨ ਤੇਈ, ਚੁਰਾਨਵੇਂ ਸੱਤ ਨੜਿੰਨਵੇਂ ਤੀਹ ਤਿੰਨ ਤੇਈ।
ਇੱਕ ਵਾਰੀ ਹੋਰ ਬੋਲ ਦੇ ਬਾਈ। ਲਓ ਵੀ ਸੱਜਣੋ, ਨੰਬਰ ਬੋਲਤਾ, ਥੱਲੇ ਚੱਲੀ ਵੀ ਜਾਂਦਾ। ਆਹ ਦੇਖ ਲਓ ਸੱਜਣੋ, ਸਮੁੰਦਰ ਲਾਈ ਖੜੀ ਹੈ ਜਮਾ ਕਰਮ ਵਾਲੀ ਦਾ।
ਚੱਡਾ ਦਿਖਾ ਵੀਰੇ, ਬਣੀ ਬਣੀ ਦਿਨ ਤੱਕ ਅੱਧਾ ਹੀ ਕੱਢੂ ਮੇਰੇ ਹਿਸਾਬ ਨਾਲ, ਇੱਕ ਕੱਢ ਜੇ ਦੋ ਕੱਢ ਜੇ ਯਾਰ, ਪੂਰੇ ਟਾਈਮ ਤੇ ਹੁਣ ਕੱਢ ਜੇ ਦੋ ਦਿਨ ਕੱਢ ਜੇ।
ਕਿੰਨੇ ਦਿਨ ਕੱਢਦੀ ਹੈ ਬਿੰਦਰਾ? ਪੂਰੇ ਦਿਨਾਂ ਤੇ ਆ। ਲਓ ਵੀ ਸੱਜਣੋ, ਬਾਈ ਕਹਿੰਦਾ ਇੱਕ ਅੱਧਾ ਦਿਨ ਹੀ ਕੱਢੂਗੀ ਤੇ ਦਿਨ ਕਹਿੰਦਾ ਵੀ ਢਿੱਲਾਂ ਢੁੱਲਾਂ ਕੱਢ ਗਈ ਬਾਈ, ਤਿਆਰੀ ਕਰ ਗਈ।
ਹਾਂ,
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਤੇ ਸੋਨੂੰ ਨਾ ਯਾਰ ਮੱਝ ਕਿਵੇਂ ਲੱਗੀ ਤੇ ਗਾੜੀ ਗੂੜੀ ਦੇਖ ਲਓ ਬਈ, ਹਵਾਨਾ ਕਿਵੇਂ ਲੱਗੀ।
ਪਿੰਡਾ ਪੁੰਡਾ ਦੇਖ ਜਾ ਮੈਂ ਕੰਜ ਵਰਗਾ ਵੀਰੇ।
ਹਾਂ, ਆਹ ਦੇਖ ਲਓ ਸੱਜਣੋ ਓਏ, ਪਿੰਡ ਸੰਘੇੜਿਆਂ ਤੋਂ ਬਈ ਕੋਈ ਚੀਜ਼ ਦਿਖਾ ਦੂੰਗਾ। ਬਾਕੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦਾ ਧੰਨਵਾਦ। ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਐਦਾਂ ਦੀ ਐਡ ਕਰਾਉਣੀ ਹੋਈ ਆਪਣਾ ਨੰਬਰ ਚੱਲੀ ਜਾਂਦਾ, ਘੰਟੀ ਮਾਰ ਲਿਓ। ਤੁਹਾਡਾ ਸਾਰਿਆਂ ਦਾ ਧੰਨਵਾਦ।